ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਬਹੁਤ ਸੋਹਣਾ ਲੋਕ ਗੀਤ ਲੈ ਕੇ ਆਇਆ, ਹੀਰ ਰਾਂਝੇ ਵਾਲਾ ਲੋਕ ਗੀਤ। ਇਸ ਲੋਕ ਗੀਤ ਦੇ ਵਿੱਚ ਹੀਰ ਰਾਂਝੇ ਦੀ ਆਪਸੀ ਜਿਹੜੀ ਇਹ ਗੱਲਬਾਤ ਚੱਲਦੀ ਹੈ, ਇਸ ਲੋਕ ਗੀਤ ਨੂੰ ਅਖੀਰ ਤੱਕ ਸੁਣਿਓ, ਤਦ ਹੀ ਤੁਹਾਨੂੰ ਉਹਨਾਂ ਦੀ ਆਪਸੀ ਗੱਲਬਾਤ ਸਮਝ ਆਵੇਗੀ, ਉਹਨਾਂ ਦੇ ਗਿਲੇ ਸ਼ਿਕਵੇ ਸਮਝ ਆਉਣਗੇ। ਤੇ ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਸੁਣ ਹੀਰੇ ਨੀ ਕਾਲੀ ਗਾਨੀ, ਹੱਥਾਂ ਤੇ ਮਹਿੰਦੀ, ਤੂੰ ਕੀਹਦੇ ਸ਼ਗਨ ਮਨਾਏ ਨੀ। ਲਾਡਲੀਏ ਅਲਬੇਲੜੀਏ ਨੀ ਅਣਗਰਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਨੀ ਹੀਰੇ। 12 ਵਰ੍ਹੇ ਤੇਰੀਆਂ ਮੱਝੀਆਂ ਚਾਰੀਆਂ, ਤੈਂ ਝੂਠੇ ਲਾਰੇ ਲਾਏ ਨੀ। ਆ ਲੈ ਆਪਣੀਆਂ ਸਾਂਭ ਮੱਝੀਆਂ, ਕੀਲੇ ਟੰਗੇ ਤੇ ਲਾਰੇ ਨੀ। ਲਾਡਲੀਏ ਅਲਬੇਲੜੀਏ ਨੀ ਅਣਗਰਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਨੀ ਹੀਰੇ। ਰੁੱਖਾਂ ਦੇ ਗਲ ਲੱਗ ਲੱਗ ਰੋਵਾਂ, ਜਦ ਬੇਲਿਆਂ ਵਿੱਚ ਜਾਵਾਂ ਨੀ। ਕਾਹਦੀ ਤੇਰੀ ਚੂਰੀ ਖਾਧੀ, ਹੁਣ ਬੈਠਾ ਪਛਤਾਵਾਂ ਨੀ। ਲਾਡਲੀਏ ਅਲਬੇਲੜੀਏ ਨੀ ਅਲਗਰਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਨੀ ਹੀਰੇ। ਚੱਕ ਸ਼ਾਲੂ ਡੋਲੀ ਵਿੱਚ ਬਹਿ ਗਈ, ਰਾਂਝਾ ਚੱਲਿਆ ਤਖਤ ਹਜ਼ਾਰੇ ਨੀ। ਰੋਂਦਾ ਪਾਉਂਦਾ ਤੇਰੇ ਦਰ ਤੇ ਆਇਆ, ਸੰਤਾਂ ਨੂੰ ਭਿੱਖਿਆ ਪਾ ਦੇ ਨੀ।
ਫੁੱਟ ਗਿਆ ਕਾਸਾ, ਡੁੱਲ੍ਹ ਗਿਆ ਆਟਾ, ਤੈਨੂੰ ਹਾ ਫਕਰਾਂ ਦੀ ਮਾਰੇ ਨੀ। ਲਾਡਲੀਏ ਅਲਬੇਲੜੀਏ ਨੀ ਅਣਗਰ ਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਨੀ ਹੀਰੇ। ਇਹਨਾਂ ਸੱਜਰੀਆਂ ਪੈੜਾਂ ਨੂੰ ਮੈਂ ਤਖਤ ਹਜ਼ਾਰੇ ਮੋੜਾਂ ਵੇ। ਸਹੁੰ ਤੇਰੀ ਮੈਂ ਐਡੀ ਮਰ ਜਾਂ, ਜੇ ਸੈਦੇ ਅੰਗ ਜੋੜਾਂ ਵੇ। ਐਡੀ ਮਰ ਜਾਂ ਦੋਹੇਂ ਜਹਾਨੀਂ, ਕਿਤੇ ਨ ਮਿਲਣਾ ਢੋਈ ਵੇ। ਤਖਤ ਹਜ਼ਾਰੇ ਦਿਆ ਜੰਮਿਆ ਰਾਂਝਣਾ, ਸਦਾ ਲਈ ਮੈਂ ਤੇਰੀ ਵੇ।
ਧੰਨਵਾਦ।